Jai Inder Kaur migrated to Bhajpa. Fateh Jang Bajwa migrated to Bhajpa. ਉਹ ਤੇ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ, ਉਹਨਾਂ ਨੂੰ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ। ਸਾਰੀ ਕਾਂਗਰਸ ਬੈਠੀ ਸੀ ਅੱਗੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦਾ ਹੀ ਨਹੀਂ ਜੀ। ਉਹ ਤੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ। ਹੱਲੇ ਪਏ ਨੇ ਜੀ।